Kulbir ਜੀਰਾ ਜੀ ਸਾਡੇ ਨਾਲ ਮੌਜੂਦ ਨੇ। ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕਰਤਾ ਗਿਆ। ਜੀਰਾ ਸਾਹਿਬ, ਕੀ ਕਹਿਣਾ ਚਾਹੋਗੇ? ਜਿਸ ਤਰੀਕੇ ਦੇ ਇਲਜ਼ਾਮ ਸੀ ਤਾਂ ਕਾਰਵਾਈ ਤੇ ਬਣਦੀ ਸੀ, ਪਰ ਕੁਇਕ ਐਕਸ਼ਨ ਲਿੱਤਾ ਗਿਆ, ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਕਿ ਅੱਜ ਕਾਂਗਰਸ ਪਾਰਟੀ ਸਿਖਰਾਂ ਤੇ ਪਹੁੰਚੀ ਹੈ ਔਰ ਉਹਨੂੰ ਢਾਹ ਲਾਉਣ ਲਈ ਬੀਜੇਪੀ ਦੇ ਸਹਾਰਾ ਲੈ ਕੇ ਇਹ ਬਿਆਨ ਜਿਹੜਾ ਸੀਗਾ ਡਾਕਟਰ ਨਵਜੋਤ ਕੌਰ ਸਿੱਧੂ ਨੇ ਦਿੱਤਾ ਸੀ। ਔਰ ਮੈਂ ਸਵੇਰ ਦਾ 8 ਮੀਟਿੰਗਾਂ ਅਟੈਂਡ ਕਰ ਚੁੱਕਾ ਵਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਫਿਰੋਜ਼ਪੁਰ ਦਿਹਾਤੀ ਜੀਰਾ 'ਚ।
ਜੀ।
ਔਰ ਲੋਕ ਹਰ ਗੱਲ ਤੇ ਇਹ ਗੱਲ ਕਰਦੇ ਸੀ ਕਿ ਇਹੋ ਜਿਹੇ ਲੋਕਾਂ ਨੂੰ ਬਾਹਰ ਦਾ ਰਸਤਾ ਕਿਉਂ ਨਹੀਂ ਵਿਖਾਉਂਦੇ, ਕਿਉਂਕਿ ਇਹ ਲੋਕ ਕਾਂਗਰਸ ਪਾਰਟੀ ਨੂੰ ਜਿਹੜਾ ਕਿ ਢਾਹ ਲਾਉਂਦੇ ਪਏ ਆ ਔਰ ਇਹਦਾ ਨੁਕਸਾਨ ਹੋ ਰਿਹਾ ਸੀ।
ਜੀ। ਜੀ। ਜੀ।
ਇਸ ਕਰਕੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ, ਰਾਜਾ ਵੜਿੰਗ ਜੀ ਦਾ ਧੰਨਵਾਦ ਕਰਦਾ, ਸੁਖਜਿੰਦਰ ਸਿੰਘ ਰੰਧਾਵਾ ਜੀ ਦਾ, ਪ੍ਰਤਾਪ ਸਿੰਘ ਬਾਜਵਾ ਜੀ ਦਾ, ਚਰਨਜੀਤ ਸਿੰਘ ਚੰਨੀ ਜੀ ਦਾ, ਜਿਨ੍ਹਾਂ ਨੇ ਐਕਸ਼ਨ ਲਿਆ ਔਰ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ। ਔਰ ਮੈਂ ਸਾਰਿਆਂ ਨੂੰ ਇਹ ਗੱਲ ਕਹਿਣਾ ਕਿ ਅੱਜ ਕਾਂਗਰਸ ਪਾਰਟੀ ਦੇ ਨਾਲ ਚੱਲਣ ਦੀ ਲੋੜ ਆ, ਨਾ ਕਿ ਕਾਂਗਰਸ ਪਾਰਟੀ ਨੂੰ ਡੋਬਣ ਦੀ ਲੋੜ ਆ। ਜਿਹੜੇ ਇਹੋ ਜਿਹੇ ਬੀਜੇਪੀ ਦੇ ਸਲੀਪਰ ਸੈੱਲ ਆ, ਉਹਨਾਂ ਨੂੰ ਜਿਹੜਾ ਹੈ ਕਿ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ।
ਓਕੇ।
ਤੇ ਮੈਡਮ ਸਿੱਧੂ ਜਿਹੜੇ ਜ਼ਿਆਦੀਆਂ ਗੱਲਾਂ ਕਰਦੇ ਸੀਗੇ ਦੁਪਹਿਰੇ, ਜਿਹੜੇ ਕਹਿੰਦੇ ਸੀ ਮੇਰੇ ਕੋਲ ਵਿਦ ਪ੍ਰੂਫ ਆ, ਹੁਣ ਮੈਡਮ ਸਿੱਧੂ ਤਾਂ ਚਾਹੇ ਬੀਜੇਪੀ ਦੀ ਸਟੇਜ ਤੇ ਜਾ ਕੇ ਪ੍ਰੂਫ ਵਿਖਾਉਣ, ਤਾਂ ਕਿ ਜਿਹੜੇ ਜਿਹੜੇ ਲੀਡਰ ਜੇ ਕੋਈ ਗਲਤ ਹੈਗਾ ਵੀ ਇਹ, ਜੇ ਕੋਈ ਪ੍ਰੂਫ ਆ ਮੈਡਮ ਦੇ ਕੋਲ, ਤੇ ਅਸੀਂ ਉਹਨਾਂ ਨੂੰ ਵੀ ਬਾਹਰ ਦਾ ਰਸਤਾ ਦਿਖਾ ਸਕੀਏ।
ਜੀ। ਜੀ।
ਪਰ ਗੱਲ ਇਹ ਹੈ ਕਿ ਇਹੋ ਜਿਹੀਆਂ ਗੱਲਾਂ ਨਾਲ ਜਿਹੜਾ ਹੈ ਕਿ ਕਾਂਗਰਸ ਪਾਰਟੀ ਨੂੰ ਢਾਹ ਨਹੀਂ ਲੱਗ ਸਕਦੀ ਔਰ ਇਹੋ ਜਿਹੇ ਲੋਕਾਂ ਨੂੰ ਕਾਂਗਰਸ ਰਹਿਣ ਦਾ ਕੋਈ ਹੱਕ ਵੀ ਨਹੀਂ ਹੈਗਾ।
ਜੀ, ਪਰ ਉਹ ਕਹਿ ਰਹੇ ਮੈਂ ਕਾਂਗਰਸ ਦੀ ਵਫਾਦਾਰ ਸਿਪਾਹੀ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਹਾਂ, ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ।
ਗੱਲ ਇਹ ਹੈ ਕਿ ਹਾਂ, ਹੋ ਸਕਦਾ ਕਿ ਵਫਾਦਾਰ ਉਹ ਬੀਜੇਪੀ ਦੇ ਨੇ, ਠੀਕ ਹੈ, ਕੰਮ ਕਾਂਗਰਸ 'ਚ ਕਰਦੇ ਸੀ, ਪਰ ਅੱਜ ਵਫਾਦਾਰੀ ਨਿਭਾਉਣ ਲੱਗਿਆ ਮਿੰਟ ਲਾਇਆ ਕਿ ਉਹਨਾਂ ਨੇ ਕਿਹਾ ਕਿ ਠੀਕ ਹੈ, ਅੱਜ ਇਲੈਕਸ਼ਨ ਚੱਲ ਰਹੇ ਆ, ਅੱਜ ਸਾਰੇ ਇਕੱਠੇ ਹੋ ਗਏ।
ਜੀ। ਜੀ।
ਔਰ ਪਤਾ ਨਹੀਂ ਕੀ ਗੱਲ ਆ ਇਹਨਾਂ ਨੂੰ, ਸਿੱਧੂ ਸਾਹਿਬ ਨੂੰ, ਕਿ ਚੰਨੀ ਸਾਹਿਬ ਦੇ ਜਿਹੜਾ ਬੇਟੇ ਦਾ ਜਿਹੜਾ ਜਨਮ ਦਿਨ ਸੀ, ਉਹਦੇ ਤੇ ਰਾਜਾ ਵੜਿੰਗ ਜੀ ਪਹੁੰਚੇ, ਸੁਖਜਿੰਦਰ ਸਿੰਘ ਰੰਧਾਵਾ ਜੀ ਪਹੁੰਚੇ ਔਰ ਉਹਦੇ ਤੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਪਹੁੰਚੇ।
ਜੀ। ਜੀ।
ਔਰ ਪਤਾ ਨਹੀਂ ਉਸੇ ਕਰਕੇ ਇਹਨਾਂ ਨੂੰ ਇਹ ਹੋ ਗਿਆ।
ਜੀ।
ਔਰ ਮੈਨੂੰ ਇੱਕ ਗੱਲ ਦੱਸੋ, 4 ਸਾਲ ਕਿੱਥੇ ਸੀ? 4 ਸਾਲ ਤਾਂ ਬੋਲੇ ਨਹੀਂ ਮੈਡਮ। ਔਰ 4 ਸਾਲ ਨਾ ਨਾ, ਅੱਜ ਤਬੀਅਤ ਕਿਵੇਂ ਠੀਕ ਹੋ ਗਈ?
ਉਹ ਕਹਿੰਦੇ ਤਬੀਅਤ ਖਰਾਬ ਸੀ।
ਅੱਜ ਪਤਾ ਹੈ ਕਿ ਕਾਂਗਰਸ ਦੀ ਸਰਕਾਰ ਆਉਣੀ ਹੈ ਔਰ ਅੱਜ ਇਹਨਾਂ ਦੀ ਤਬੀਅਤ ਠੀਕ ਹੋ ਗਈ।
ਜੀ।
ਅੱਜ ਜਸਵੀਰ ਸਿੰਘ ਗਿੱਲ ਉੱਥੋਂ ਦਾ ਜਿਹੜਾ ਹਲਕਾ ਇੰਚਾਰਜ ਹੈ ਡਿੰਪਾ ਜੀ, ਉਹ ਉੱਥੇ ਵਧੀਆ ਕੰਮ ਕਰ ਰਹੇ ਆ, ਲੋਕਾਂ 'ਚ ਉਹਨਾਂ ਦੀ ਸੇਹ ਆ, ਲੋਕ ਉਹਨਾਂ ਨੂੰ ਪਿਆਰ ਕਰਦੇ ਆ।
ਜੀ। ਜੀ।
ਅੱਜ ਉਹਨਾਂ ਨੇ ਵੇਖਿਆ ਕਿ ਕਿਸੇ ਨਾ ਕਿਸੇ ਤਰੀਕੇ ਸਾਰੀ ਲੀਡਰਸ਼ਿਪ ਤੇ ਦੂਸ਼ਣਬਾਜ਼ੀ ਲਾ ਕੇ ਕਿ ਕਾਂਗਰਸ ਦਾ ਜਿਹੜਾ ਕਿ ਮੈਂ ਨੁਕਸਾਨ ਕਰ, ਪਰ ਕਾਂਗਰਸ ਦਾ ਨੁਕਸਾਨ ਹੋ ਰਿਹਾ ਸੀਗਾ ਔਰ ਇਹ ਫੈਸਲਾ ਜਿਹੜਾ ਹੈ, ਮੈਂ ਇਹਦਾ ਸਵਾਗਤ ਕਰਦਾ ਕਿ ਵਧੀਆ ਫੈਸਲਾ ਲਿਆ ਔਰ ਇਹੋ ਜਿਹਾ ਫੈਸਲਾ ਜਿਹੜਾ ਲੈਣਾ ਚਾਹੀਦਾ।
ਜੀ।
ਜਿਹੜਾ ਬੰਦਾ ਕਾਂਗਰਸ ਦਾ ਵਿੱਚ ਰਹਿ ਕੇ, ਜਦੋਂ ਕਾਂਗਰਸ ਨੇ ਪ੍ਰਧਾਨ ਬਣਾਤਾ ਸਿੱਧੂ ਸਾਹਿਬ ਨੂੰ, ਜਦੋਂ ਕਾਂਗਰਸ ਨੇ ਮਿਨਿਸਟਰ ਬਣਾਤਾ, ਤੇ ਮੈਂ ਗੱਲ ਕਹਿਣਾ ਕਿ ਜਦੋਂ ਕੰਮ ਕਰਨ ਦੀ ਨੀਅਤ ਹੋਵੇ, ਅਸੀਂ ਕਹਿੰਦੇ ਸੇਵਾ ਕਰਨੀ ਹੈ।
ਜੀ ਜੀ, ਬਿਲਕੁਲ।
ਔਰ ਇਹ ਤੇ ਇੱਕ ਤਰ੍ਹਾਂ ਦਾ ਨਾਅਰਾ ਹੀ ਸੀ ਨਾ, ਕੱਲਾ ਸੇਵਾ ਕਰਨੀ ਹੈ।
ਜੀ
ਸੇਵਾ ਤਾਂ ਬਿਜਲੀ ਬੋਰਡ ਦੇ ਵਿੱਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ, ਸੇਵਾ ਤਾਂ ਜਿਹੜੀ ਹੈ ਲੋਕਲ ਬਾਡੀ 'ਚ ਰਹਿ ਕੇ ਵੀ ਕੀਤੀ ਜਾ ਸਕਦੀ ਹੈ।
ਜੀ
ਜੇ ਮਹਿਕਮਾ ਬਦਲ ਦਿੱਤਾ ਤੇ ਫਿਰ ਉਦੋਂ ਬਾਅਦ ਤਾਂ ਬਈ ਕੋਈ ਗੱਲ ਨਹੀਂ ਸੀ ਨਾ।
ਜੀ ਬਿਲਕੁਲ। ਜੀ।
ਇਸ ਕਰਕੇ ਇਹ ਹੈ ਕਿ ਇਹ ਸਿਰਫ
ਪਰ ਇਹ ਤੁਸੀਂ ਕਿਸ ਤਰ੍ਹਾਂ ਦਾਅਵਾ ਦੇ ਸਕਦੇ ਹੋ ਕਿ ਉਹ ਭਾਜਪਾ ਦਾ ਸਲੀਪਰ ਸੈੱਲ ਬਣ ਕੇ ਕੰਮ ਕਰ ਰਹੇ ਸੀ?
ਤੇ ਉਹਨਾਂ ਨੇ ਤਾਂ ਆਪ ਹੀ ਦੱਸ ਦਿੱਤਾ ਅੱਜ। ਤੁਸੀਂ ਕਢਾਓ ਨਿਊਜ਼ 18 ਦੀ ਜਿਹੜੀ ਡਿਟੇਲ ਆ, ਉਹਦੇ ਤੇ ਉਹਨਾਂ ਨੇ ਕਿਹਾ, ਉਹ ਕਹਿੰਦੇ ਕਿ ਬੀਜੇਪੀ ਨਾਲ ਸਾਡੀਆਂ ਬਿਜ਼ਨਸ ਮੀਟਿੰਗਾਂ ਸੀ।
ਜੀ ਜੀ ਜੀ
ਬਿਜ਼ਨਸ ਮੀਟਿੰਗ ਕੀ ਸੀ? ਕਪਿਲ ਦਾ ਸ਼ੋਅ, ਐਂਕਰਿੰਗ, ਹੋਰ ਬਿਜ਼ਨਸ ਮੀਟਿੰਗ ਕੀ ਸੀ?
ਜੀ ਜੀ
ਸਿਰਫ ਇਹ ਹੈ ਕਿ ਪਹਿਲਾਂ ਕੱਢਿਆ ਸੀ, ਉਦੋਂ ਵੀ ਤੁਹਾਡੇ ਨਿਊਜ਼ ਚੈਨਲਾਂ ਨੇ ਚਲਾਇਆ ਸੀ ਕਿ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਦਾ ਰਸਤਾ ਦਿਖਾਇਆ। ਔਰ ਐਂਟਰੀ ਵੇਲੇ ਵੀ ਤੁਸੀਂ ਇਹ ਗੱਲ ਕਹੀ ਕਿ ਬਈ ਐਂਟਰੀ ਹੋ ਗਈ।
ਜੀ
ਹੁਣ ਜਦੋਂ ਐਂਟਰੀ ਹੋ ਗਈ, 4 ਸਾਲ ਤਾਂ ਬਈ ਬੋਲੇ ਨਹੀਂ। ਅੱਜ ਕਿਉਂ ਅਖੀਰਲੇ ਸਾਲ ਜਦੋਂ ਹੁਣ ਪਤਾ ਹੈ ਕਿ ਬਈ ਪੁਲ ਵੱਜਿਆ, ਪੁਲ ਵੱਜਿਆ ਤੇ ਇਹਨੇ ਤਾਂ ਬਈ ਚੰਗੀਆਂ ਚੰਗੀਆਂ ਗੱਡੀਆਂ ਲੰਘਣੀਆਂ ਨੇ ਤੇ ਇਹ ਥੱਲੇ ਪਿੱਲਰ ਕੱਢਣ ਨੂੰ ਫਿਰਦੇ ਸੀ।
ਜੀ ਜੀ
ਇਸ ਕਰਕੇ ਮੈਂ ਤੇ ਬੇਨਤੀ ਕਰਦਾ ਕਿ ਉਦੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ, ਉਹ ਕਹਿੰਦੇ ਕਿ ਸਿੱਧੂ ਸਾਹਿਬ ਨੇ ਮੈਨੂੰ ਹਮੇਸ਼ਾ ਰੋਕਿਆ ਕਿ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ, ਆਪਾਂ ਉਹਦੇ ਖਿਲਾਫ ਨਹੀਂ ਬੋਲਣਾ।
ਜੀ ਜੀ ਬਿਲਕੁਲ।
ਪਰ ਕਹਿੰਦੀ ਮੈਂ ਸਿੱਧੂ ਸਾਹਿਬ ਮੇਰੇ ਕਹਿਣੇ 'ਚ ਨਹੀਂ, ਮੈਡਮ ਕਹਿੰਦੇ ਇਹਨਾਂ ਮੈਂ ਕਿ ਮੈਡਮ ਸਿੱਧੂ ਸਾਹਿਬ ਨੂੰ ਕਹਿ ਰਹੀ ਸੀ ਬੀਜੇਪੀ 'ਚ ਚੱਲੀਏ, ਉਹ ਸਮਝਾ ਰਹੇ ਸੀ, ਉਹ ਨਹੀਂ ਸਮਝੇਗੇ, ਬਿਆਨ ਤੇ ਬਿਆਨ ਦਿੱਤੀ ਗਏ।
ਜੀ ਜੀ ਹੂੰ
ਇਸ ਕਰਕੇ ਆ ਕਿ ਅੱਜ ਉਹਦਾ ਖਮਿਆਜਾ ਵੀ ਮੈਡਮ ਸਿੱਧੂ ਭੁਗਤ ਰਹੇ ਨੇ।
ਜੀ। ਪਰ ਇਹ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਜਾਣ ਦੇ ਨਾਲ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਇੱਕ ਇਮਾਨਦਾਰ ਤੌਰ ਤੇ ਕਿਹਾ, ਉਹ ਕਹਿੰਦੇ ਮੈਂ ਇੱਕ ਇਮਾਨਦਾਰ ਛਵੀ ਵਾਲੀ ਸਾਡਾ ਪਰਿਵਾਰ ਹੈ ਔਰ ਸਾਡੇ ਉੱਤੇ ਬੇਈਮਾਨੀ ਦਾ ਕੋਈ ਦਾਗ ਨਹੀਂ ਹੈ।
ਗੱਲ ਇਹ ਹੈ ਕਿ ਜਿਨ੍ਹਾਂ ਤੇ ਦਾਗ ਲਾਉਂਦੇ ਆ ਉਹਨਾਂ ਤੇ ਕਿਹੜਾ ਦਾਗ ਆ ਬਈ?
ਜੀ
ਜਿਨ੍ਹਾਂ ਤੇ ਦਾਗ ਲਾਉਂਦੇ ਉਹਨਾਂ ਦਾ ਕੋਈ ਪ੍ਰੂਫ ਦੇ ਦੇਣ।
ਜੀ ਜੀ ਜੀ
ਹੁਣ ਤਾਂ ਕੱਢਤਾ, ਹੁਣ ਤਾਂ ਐਕਸ਼ਨ ਹੋ ਗਿਆ। ਹੁਣ ਬਹਿ ਕੇ ਇਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜਾ ਤੁਸੀਂ ਮੇਰਾ ਫੋਨ ਲੈ ਰਹੇ ਹੋ, ਇਹ ਤੁਹਾਨੂੰ ਚਾਹੀਦਾ ਸੀ ਕਿ ਉਹਨੇ ਮੀਡੀਆ ਸਾਦੇ, ਮੀਟਿੰਗ ਕਰਦੇ, ਉਹ ਜਿਹੜੇ ਪ੍ਰੂਫ ਇਹਨਾਂ ਕੋਲ ਉਹ ਦਿੰਦੇ, ਜੇ ਹੁੰਦਾ ਤੇ ਬਈ ਵਿਖਾਉਂਦੇ ਨਾ।
ਜੀ ਜੀ ਬਿਲਕੁਲ ਬਿਲਕੁਲ।
ਹਾਂ,
ਤੇ ਇਹ ਜਿਸ ਤਰੀਕੇ ਨਾਲ ਕਿਹਾ ਗਿਆ ਕਿ ਆਪਾਂ ਹੁਣ ਕੀ ਸਮਝਦੇ ਹੋ ਇਹਦਾ ਨਵਜੋਤ ਕੌਰ ਸਿੱਧੂ ਦਾ ਸਿਆਸੀ ਭਵਿੱਖ ਤੁਸੀਂ ਕਿੱਦਾਂ ਸਮਝਦੇ ਹੋ ਜੀਰਾ ਸਾਹਿਬ, ਕਿਉਂਕਿ ਤੁਸੀਂ ਇੱਕ ਬੜੇ ਸੀਜ਼ਨਡ ਪੋਲੀਟੀਸ਼ੀਅਨ ਹੋ, ਕੀ ਸਮਝਦੇ ਹੋ ਇਹਨਾਂ ਦਾ ਸਿਆਸੀ ਭਵਿੱਖ?
ਸਿਆਸੀ ਭਵਿੱਖ ਇਹ ਹੈ ਜੀ, ਇਹਨਾਂ ਨੇ ਸਿੱਧੂ ਸਾਹਿਬ ਦਾ ਵੀ ਖਰਾਬ ਕਰ ਦਿੱਤਾ, ਆਪ ਦਾ ਤਾਂ ਕੀਤਾ ਹੀ ਕੀਤਾ, ਨਾਲ ਸਿੱਧੂ ਸਾਹਿਬ ਦਾ ਵੀ ਖਰਾਬ ਕਰ ਦਿੱਤਾ।
ਜੀ
ਲੋਕਾਂ 'ਚ ਵਧੀਆ ਅਕਸ ਬਣਿਆ ਸੀ ਔਰ ਸਿੱਧੂ ਸਾਹਿਬ ਤੋਂ ਲੋਕ ਇੱਕ ਗੱਲ 'ਚ ਪਿੱਛੇ ਹਟੇ, ਕਿਉਂਕਿ ਪਹਿਲਾਂ ਨਵਜੋਤ ਸਿੰਘ ਸਿੱਧੂ ਨੂੰ ਸੱਚਾ ਤੇ ਸੁੱਚਾ ਗਿਣਦੇ ਸੀ, ਮੈਂ ਅੱਜ ਵੀ ਸਤਿਕਾਰ ਕਰਦਾ।
ਜੀ
ਪਰ ਜਦੋਂ ਬਿਕਰਮਜੀਤ ਮਜੀਠੀਏ ਨਾਲ ਜੱਫੀ ਪਾਈ, ਔਰ ਜੱਫੀ ਵੀ ਉਹ ਪਾਈ, ਬਿਕਰਮਜੀਤ ਮਜੀਠੀਆ ਜੱਫੀ ਨਹੀਂ ਸੀ ਪਾ ਕੇ ਰਾਜੀ।
ਜੀ ਜੀ
ਇਹਨਾਂ ਨੇ ਕਿਹਾ ਬਿਕਰਮ ਉੱਠ, ਬਿਕਰਮ ਉੱਠ।
ਅੱਛਾ ਜੀ ਜੀ
ਜਦੋਂ ਜੱਫੀ ਪਾ ਲਈ ਜਲੰਧਰ ਦੇ ਵਿੱਚ, ਤਾਂ ਉਸ ਤੋਂ ਬਾਅਦ ਵਿਕਰਮ ਨਾਲ ਤਾਂ ਜੱਫੀ ਇਹਨਾਂ ਦੀ ਰਹਿ ਗਈ, ਪਰ ਲੋਕਾਂ ਦੀ ਜਿਹੜੀ ਜੱਫੀ ਸੀ ਉਹ ਦੂਰ ਹੋ ਗਈ।
ਜੀ। ਜੀ, ਤਾਂ ਕੀ ਸਮਝਦੇ ਹੋ ਕਿ ਉਹਨਾਂ ਬੀਜੇਪੀ ਦਾ ਰਸਤਾ ਅਪਣਾਉਣਗੇ?
ਬਿਲਕੁਲ ਜੀ, ਹੋਰ ਜਾਣਗੇ ਕਿੱਥੇ ਜੀ?
ਜੀ।
ਬੀਜੇਪੀ ਕਰਕੇ ਤੇ ਸਾਰਾ ਕੁਝ ਕੀਤਾ।
ਅੱਛਾ, ਬੀਜੇਪੀ ਦੇ ਕਹਿਣ ਤੇ ਸਭ ਕੁਝ ਕੀਤਾ ਜੀ ਇਹ?
ਬਿਲਕੁਲ ਬੀਜੇਪੀ ਦੇ ਕਹਿਣ ਤੇ ਕੀਤਾ, ਜਦੋਂ ਮੈਡਮ ਆਪ ਮੰਨ ਰਹੇ ਨੇ ਕਿ ਮੈਂ ਬਿਜ਼ਨਸ ਮੀਟਿੰਗਾਂ ਕੀਤੀਆਂ, ਜਿਹੜੇ ਰਾਣੇ ਗੰਡੀਵਿੰਡ ਦਾ ਘੜੀ ਪਿੱਛੋਂ ਨਾਂ ਜ਼ਿਕਰ ਕਰਦੇ ਨੇ।
ਜੀ। ਬਿਲਕੁਲ ਬਿਲਕੁਲ, ਉਹ ਵੀ ਬੀਜੇਪੀ 'ਚ ਗਏ ਨੇ।
ਠੀਕ ਹੈ, ਉਹ ਵੀ ਬੀਜੇਪੀ ਚ ਨੇ। ਇਹਨਾਂ ਦੇ
ਅੱਛਾ, ਦਾਅਵਾ ਤੁਹਾਡਾ ਕਿ ਉਹ ਬੀਜੇਪੀ ਜੁਆਇਨ ਕਰਨ ਗਿਆ ਹੁਣ?
ਬਿਲਕੁਲ, ਪਰ ਮੈਨੂੰ ਨਹੀਂ ਲੱਗਦਾ ਬੀਜੇਪੀ ਵਾਲੇ ਰੱਖਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਹਿਲਾਂ ਇਹ ਸੋਨੀਆ ਜੀ ਬਾਰੇ ਮਾੜਾ ਬੋਲਦੇ ਰਹੇ।
ਜੀ।
ਠੀਕ ਹੈ, ਗਲਤੀ ਕਾਂਗਰਸ ਦੀ ਜਿਹੜੇ ਇੱਧਰ ਲੈ ਆਏ। ਅੱਜ ਉਹ ਬਿਲਕੁਲ ਵੱਡੀ ਗਲਤੀ ਕੀਤੀ ਜੀ।
ਗਲਤੀ ਕੀਤੀ ਕਾਂਗਰਸ ਨੇ?
ਅੱਜ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਜੁਆਇਨਿੰਗਾਂ ਜਿਨ੍ਹਾਂ ਦੀਆਂ ਨਵੀਆਂ ਹੁੰਦੀਆਂ ਤੇ ਉਹਨਾਂ ਨੂੰ ਲਿਆ ਕੇ ਅਸੀਂ ਵੱਡੇ ਵੱਡੇ ਅਹੁਦੇ ਦੇ ਦਿੰਦੇ ਹਾਂ, ਤੇ ਉਹ ਧੋਖਾ ਅੱਜ ਜਿਹੜਾ ਕਾਂਗਰਸ ਨੂੰ ਦੇ ਕੇ ਗਏ ਨੇ।
ਜੀ।
ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਇਹ ਫੈਸਲਾ ਉਦੋਂ ਗਲਤ ਸੀ, ਔਰ ਇਹ ਹੁਣ ਬੀਜੇਪੀ ਵੀ ਸੋਚ ਲੇ ਕਿ ਬਾਈ ਜੇ ਸਾਡੇ ਨਹੀਂ ਹੋਏ ਤੇ ਹੋਣਾ ਤੁਹਾਡੇ ਵੀ ਨਹੀਂਗਾ।
ਜੀ। ਬਿਲਕੁਲ ਬਿਲਕੁਲ। ਸ਼ੁਕਰੀਆ ਜੀਰਾ ਸਾਹਿਬ ਗੱਲਬਾਤ ਕਰਨ ਵਾਸਤੇ।